ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਤੇ ਟਾਈਮ ਹੋ ਗਿਆ ਜੀ 4 ਵੱਜ ਗਏ ਆ ਤੇ ਅੱਜ ਵਲੌਗ ਲੇਟ ਹੀ ਸ਼ੁਰੂ ਕੀਤਾ ਆ। ਤੇ ਅੱਜ ਧੁੱਪ ਨਿਕਲੀ ਸੀਗੀ ਸੋਹਣੀ ਤੇ ਸਮਰ ਨੂੰ ਮੈਂ ਨਲਾ ਦਿੱਤਾ। ਉਹ ਹੁਣ ਆਪਣੇ ਪਾਪਾ ਨਾਲ ਗਿਆ ਆ ਸਬਜ਼ੀ ਲੈਣ। ਮੰਮੀ ਨੇ ਨਾ ਸਬਜ਼ੀ ਲੈ ਕੇ ਕਿਸੇ ਦੇ ਉੱਥੇ ਘਰੇ ਰੱਖੀ ਸੀਗੀ, ਮੰਮੀ ਨੇ ਫਿਰ ਫੋਨ ਕਰਤਾ ਸੀ, ਕਹਿੰਦੇ ਹਨਾ ਵੀ ਉਹਨਾਂ ਦੇ ਫੜ ਕੇ ਲੈ ਜਿਓ, ਤੇ ਉਹ ਲੈਣ ਗਏ ਆ। ਤੇ ਅੱਜ ਸਮਰ ਨੂੰ ਮਿਲੀ ਸੀਗੀ ਆਹ ਪੰਜੀਰੀ ਤੇ ਆਹ ਮੁਰਮੁਰੇ ਜੇ, ਤੇ ਇਹਦੇ ਵਿੱਚ ਹੈਗੀ ਆ ਖਿਚੜੀ। ਇਹ ਤਿੰਨ ਚੀਜ਼ਾਂ ਇਹਨੂੰ ਮਿਲੀਆਂ ਸੀ। ਤੇ ਹੁਣ ਮੈਂ ਭਾਂਡੇ ਧੋਣੇ ਆ ਤੇ ਸਬਜ਼ੀ ਪਤਾ ਨਹੀਂ ਮੰਮੀ ਨੇ ਕੀ ਲਈ ਆ ਤੇ ਉਹ ਆਪਾਂ ਬਣਾਉਣੀ ਆ। ਤੇ ਅੱਜ ਸਮਰ ਦੇ ਪਾਪਾ ਘਰ ਹੀ ਸੀਗੇ ਅੱਜ। ਇਹਨਾਂ ਦੇ ਨਾ ਦੋਸਤ ਪੈਂਡੀ ਆ ਸਾਡੇ, ਤੇ ਉਹਨਾਂ ਦੇ ਡੈਡੀ ਜੀ ਦੀ ਡੈਥ ਹੋ ਗਈ ਸੀਗੀ ਤੇ ਉਹ ਅੱਜ ਸੰਸਕਾਰ ਕਰਨੇ ਸੀ, ਇਸ ਕਰਕੇ ਤੇ ਉੱਥੇ ਗਏ ਸੀਗੇ ਇਹ। ਤੇ ਬਸ ਹੁਣ ਚਾਹ ਚੂਹ ਪੀ ਕੇ ਹਟੇ ਆ ਤੇ ਹੁਣ ਮੈਂ ਭਾਂਡੇ ਧੋ ਲਵਾਂ, ਭਾਂਡੇ ਧੋ ਕੇ ਕੱਪੜੇ ਲਾਹੁੰਦੀ ਆ, ਕੱਪੜੇ ਕੁੱਪੜੇ ਲਾਹ ਕੇ ਫਿਰ ਸਬਜ਼ੀ ਵਗੈਰਾ ਕੱਟਦੇ ਆ, ਦੇਖਦੇ ਆ ਕੀ ਲਿਆ ਆ ਮੰਮੀ ਨੇ। ਤੇ ਅੱਜ ਕੱਪੜੇ ਵੀ ਕਾਫੀ ਜ਼ਿਆਦਾ ਸੀਗੇ, ਦੋਨੇ ਤਾਰਾਂ ਭਰੀਆਂ ਆ, ਲਾਏ ਅੱਧੇ ਕੁ ਤਾਂ ਇਹਦੇ ਵਿੱਚੋਂ ਲਾਏ ਵੀ ਆ। ਤੇ ਇੱਥੇ ਆ ਜਰਾਬਾਂ ਜਰੂਬਾਂ ਮੈਂ ਕੁਰਸੀ ਤੇ ਪਾਈਆਂ ਸੀਗੀਆਂ ਤੇ ਉਹ ਸਾਰੀਆਂ ਧੋਤੀਆਂ। ਸਮਰ ਦੇ ਸਰਾਣੇ ਦਾ ਕਵਰ ਧੋਤਾ ਆ ਅੱਜ। ਤੇ ਪਹਿਲਾਂ ਮੈਂ ਚਾਦਰਾਂ ਵੀ ਉਹ ਕੰਬਲ ਕੁੰਬਲ ਇੱਕ ਸੀਗਾ ਸਮਰ ਦੇ ਥੱਲੇ ਵਿਛਾਈ ਦਾ ਜਿਹੜਾ, ਮੈਂ ਕਿਹਾ ਚੱਲ ਉਹ ਵੀ ਧੋ ਲੈਂਦੀ ਆ। ਤੇ ਪਰ ਉਹ ਨਾ ਇੰਨੀ ਜ਼ਿਆਦਾ ਧੁੰਦ ਪੈ ਗਈ ਇੱਕਦਮ ਹੀ, ਫਿਰ ਮੈਂ ਕਿਹਾ ਛੱਡ, ਕੱਪੜੇ ਸੁੱਕਣੇ ਵੀ ਕਿੱਥੇ ਪਾਉਣੇ ਆ, ਜੇ ਨਾ ਧੁੱਪ ਨਿਕਲੀ ਮੁੜ ਕੇ ਸੁੱਕਣੇ ਨਹੀਂ ਹੈਗੇ। ਵੀ ਮੈਂ ਚੱਲ ਹੁਣ ਅੱਜ ਜ਼ਿਆਦਾ ਕੱਪੜੇ ਆ, ਜਿੱਦਣ ਥੋੜ੍ਹੇ ਹੋਏ ਉੱਦਣ ਨੂੰ ਧੋ ਲੂੰਗੀ। ਤੇ ਫਿਰ ਮੈਂ ਆ ਮੰਮੀ ਦੇ ਮੰਜੇ ਵਾਲੀ ਚਾਦਰ ਅੱਜ ਧੋ ਦਿੱਤੀ ਸੀ, ਉਹ ਬਦਲ ਦਿੱਤੀ ਆ। ਤੇ ਬਾਕੀ ਹੁਣ ਮੈਂ ਇੱਧਰ ਆਪਣੇ ਬੈੱਡ ਵਾਲੀ ਤੇ ਆਹ ਦੂਜੇ ਬੈੱਡ ਵਾਲੀ ਚਾਦਰ ਹੁਣ ਬਦਲਣੀ ਆ। ਇਹ ਮੈਂ ਹੁਣ ਦੇਖਦੀ ਜਾਂ ਕੱਲ੍ਹ ਨੂੰ ਬਦਲਦੀ ਜਾਂ ਪਰਸੋਂ ਨੂੰ, ਦੇਖਦੇ ਆ। ਚਲੋ ਜੀ, ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਮਿਲਦੇ ਆ ਥੋੜ੍ਹੇ ਟਾਈਮ ਬਾਅਦ।
ਉਹਨੂੰ ਅੱਗ ਹੀ ਨਹੀਂ ਪੈਂਦੀ। ਸਮਰ ਕੀ ਖਾਂਦਾ?
ਦੇਖ ਲਾ ਹਨਾ, ਬੰਦਾ ਉਦਾਂ ਮਾੜਾ ਜਿਹਾ ਸੇਕ ਲੱਗ ਜਾਵੇ ਕਿੱਦਾਂ ਤੜਫਦੇ ਆ ਆਪਾਂ ਹਨਾ।
ਕੀ ਕਹਿੰਦਾ ਜੀ?
ਮੈਨੂੰ ਨਾ ਪੁੱਤ ਮੁੜ ਜੇ।
ਬੋਲੋ।
ਹਮ।
ਸਿੱਧੀ ਕਰ ਇਹਨੂੰ, ਚੱਲ ਸਿੱਧੀ ਕਰ, ਸਿੱਧੀ ਕਰਕੇ ਉੱਤੇ ਬਹਿ ਜਾ ਇਹਦੇ।
ਉਹਦੇ ਟੋਪੀ ਵੀ ਨੀ ਲੈ ਕੇ ਗਏ, ਉੱਦੇ ਲੈ ਗਏ ਆ।
ਨਹੀਂ, ਜਦੋਂ ਲੈ ਕੇ ਗਿਆ ਉਦੋਂ ਧੁੱਪ ਸੀਗੀ, ਐ ਲੱਗਦੀ ਨਹੀਂ ਸੀ।
ਲੈ ਫੇਰ ਵੀ ਹਵਾ ਤਾਂ ਲੱਗਦੀ ਆ, ਨਹਾਤਾ ਆ ਉਹ।
ਨਾਲੇ ਉਹ ਸੋਹਣਾ ਜਿਹਾ ਲੱਗਦਾ, ਚੀਰ ਜਿਹਾ ਕੱਢਿਆ ਇਹਦੇ, ਮੈਂ ਕਿਹਾ ਚੀਰ ਖਰਾਬ ਹੋ ਜਾਣਾ ਸੀ।
ਆਹੋ, ਮੈਂ ਇਹਨੂੰ ਚੁੱਪ ਕਰਕੇ ਬੈਠੇ ਨੇ ਬਹਾ ਲਿਆ।
ਬਾਏ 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 ਬਾਏ।
ਮੈਂ ਕਿਹਾ ਸਮਰ ਤੂੰ ਇੰਨਾ ਖੇਲ ਲੈ, ਮੈਂ ਤੇਰਾ ਸਿਰ ਬਾਹਨੀ ਆਰਾਮ ਨਾਲ, ਮੈਂ ਤੇਰਾ ਸਿਰ ਬਾਹ ਤਾਂ ਬੜਾ ਸੋਹਣਾ। ਬਾਏ। ਪਾਈ ਕਿਸ਼ੀ ਤੇ ਕਰ, ਪਾਈ ਕਿਸ਼ੀ।
ਭੰਗੜਾ ਪਾ ਕੇ ਦਿਖਾ ਦੇ, ਭੰਗੜਾ ਪਾ ਕੇ ਦਿਖਾ ਦੇ। ਆਏ ਆਏ ਓ ਓ। ਹੋਰ ਇੱਥੇ ਪਾ ਕੇ ਦਿਖਾ, ਭੰਗੜਾ ਪਾ ਦੇ।
ਇਹ ਕਿਹੜਾ ਡਾਂਸ ਓਏ?
ਉਹਦੀ ਆਉਂਦੀ। ਹਾਂ, ਉਹ ਭੰਗੜਾ ਪਾ, ਭੰਗੜਾ ਪਾ ਦੇ। ਆਏ ਆਏ ਆਏ, ਓਏ ਓਏ
ਲੱਤ ਦੇਖੋ ਇੱਕ।
ਆਏ। ਨੇ ਨੇ ਨੇ
ਦੌੜਦਾ ਲੈ।
ਉਹ ਜਾਂਦਾ ਦੇ ਕਿੱਧਰ ਨੂੰ ਆ।
ਕੱਦੂ ਜਿਹਾ। ਹੂੰ।
ਕੀ ਆ ਹੋਰ ਲੈ ਲੈ, ਲੈ ਪਪੀਤਾ ਲੈ ਲੈ ਹੋਰ।
ਬੂਟ। ਲੈ ਦੌੜਦਾ ਦੇਖ ਕਿੱਦਾਂ ਲੈ ਲੈ।
ਦੇਖ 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 ਕੀ ਕਰਦਾ ਦੇਖ,
ਚੱਲ ਲੈ ਲਾ, ਆ ਵੀ ਲੈ ਲਾ, ਚੱਲ।
ਬਹੁਤ ਸਟਾਈਲ ਮਾਰਦਾ ਤੂੰ।
ਲੈ ਉਹ ਸੈੱਟ ਦਿੱਤਾ ਉਹਨੇ, ਉਹ
ਹਾਂ ਪੁੱਤ, ਮੈਂ ਤਾਂ ਤੈਨੂੰ ਅੱਧਾ ਦਿੱਤਾ, ਮੈਂ ਕਿਹਾ ਆਹ ਖਾ।
ਨਹੀਂ, ਉਹ ਸੈੱਟ ਤਾਂ ਪਹਿਲੇ ਵਾਲਾ ਆ ਚੱਕਣ ਲੱਗ ਪਿਆ। ਲੈ, ਦੋਨੇ ਚੱਕ ਖਾ ਲਾ ਹੁਣ, ਖਾ ਲਾ।
ਚੱਲ ਖਾ ਲਾ, ਦੋਨੇ ਖਾ ਲਾ।
ਦੋਨੇ ਖਾ ਲਾ, ਲੈ ਫੜਾ। ਹਾਂ, ਖਾ ਲਾ ਤੂੰ।
ਹੂੰ, ਹੋਏ ਹੁਣ ਪਾਣੀ ਗਰਮ ਹੈ। ਆਹੋ, ਨਹੀਂ ਕੋਈ ਪੋਲੀਆਂ ਆ। ਨਹੀਂ, ਉਹ ਤਾਂ ਰਾਤ ਨੂੰ ਵੀ ਉੱਠ ਉੱਠ ਕੇ ਖਾਂਦਾ, ਭੁੱਖ ਲੱਗ ਜਾਵੇ ਤਾਂ।
ਓਏ
ਆਹ ਲੈ ਲੈ ਫੱਟੀ, ਆਹ ਲੈ ਲੈ ਫੱਟੀ ਇਹਨੂੰ।
ਪਿੰਨੀਆਂ ਤਾਂ ਬੰਦ ਹੁੰਦੀਆਂ ਨੇ।
ਹੂੰ
ਇਹ ਕਿਹੜਾ ਜੰਮਣਾ, ਏਦਾਂ ਹੀ ਰਹਿਣਾ ਏ।
ਹੂੰ।
ਅੱਧਾ ਬਣਾ ਦੇ। ਹਾਂ ਲੈ ਲਵੇ ਉਹ ਖੋਇਆ ਲੈ, ਦੁੱਧ ਲੈ ਲਵੇ 5-6 ਕਿੱਲੋ, 400-500 ਦਾ ਦੁੱਧ ਹੋ ਜਾਣਾ।
ਘਿਓ ਦੇਖ ਲੈ ਕਿੱਲ।
ਹੈਂ ਉਹ
ਹਾਂ।
ਮੈਨੂੰ ਏਦਾਂ ਦੀਆਂ ਪਸੰਦ ਆ। ਆਪਾਂ ਉਹਨੇ ਹਨਾ, ਉਹਨੇ ਵੀ ਬਣਾਇਆ ਸੀ ਦਾਬੜਾ, ਉਹ ਜਦੋਂ ਤੁਸੀਂ ਲੈ ਕੇ ਆਏ ਸੀ, ਉਹਨੇ ਵੀ ਵਿੱਚ ਪਾਇਆ ਸੀ ਖੋਇਆ।
ਲੈ ਫੜ, ਖਾ ਲਾ ਵਾ, ਕੋਈ ਕੰਮ ਦੀ ਚੀਜ਼ ਵੀ ਖਾ ਲਿਆ ਕਰ। ਫੇਰ ਸਬਾਹ ਖਾਂਦਾ ਰਹਿੰਦਾ।
ਜਿੱਦਾਂ ਬਰਫੀ ਖਾਂਦੇ ਹੁੰਦੇ ਹਨਾ ਕੋਈ।
ਹੂੰ।
ਲੈ ਪਾਉਂ ਤੇਰੀ ਚਮਚੀ ਤੇ, ਚਮਚੀ ਤੇ ਤੇਰੀ ਪਾਉ। ਇੱਥੋਂ ਪਾ, ਇੱਥੋਂ ਇੱਥੋਂ।
ਤੂੰ ਬੇੜ ਦੀ ਖਾਣੀ। ਉਹ ਵੀ ਖਾ ਲਾ, ਉਹ ਖਾ ਲਾ ਦੇ।
ਦੇਖਿਆ,
ਮੇਰੇ ਹੱਥ 'ਤੇ ਰਹਿ ਗਿਆ।
ਤੇ ਦੁੱਧ ਪੀ ਕੇ ਹਟਿਆ ਤਾਂ ਨਹੀਂ ਖਾਂਦਾ।
ਲੈ ਬਣਾ, ਕਦਾ ਹੀ ਨਹੀਂ ਖਾਂਦਾ ਹੈਗਾ। ਹਾਂ ਦੇ ਲੈ, ਚੱਲ ਫੇ ਨਹੀਂ ਖਾਣਾ ਸਹੀ ਹੈ।
ਨਹੀਂ ਪੀਤਾ। ਦੁੱਧ ਨੂੰ ਵੀ ਨੀ ਮੂੰਹ ਕਰਦਾ ਇਹ, ਹੁਣ ਪੀਤਾ ਜਾ ਕੇ ਸਵੇਰ ਦਾ। ਵਿੱਚ ਉਹ ਖੜਕਦੀ ਆ ਨਾਰੀਅਲ ਦਾ।
ਉਹ ਕੱਦੂ ਕਸ ਕਰਕੇ ਪਾਇਆ ਆ।
ਪੂਰਾ ਹਾਂ।
ਪੂਰੀ ਸੀ ਇੱਕ ਸੂਜੀ ਜੁੱਟ ਗਿਆ। ਹਾਂ, ਕੱਦੂ ਕਸ ਕੀਤਾ ਸੀ ਤੇ ਮਗਜ ਪੀਹ ਕੇ ਪਾਇਆ, ਛੋਲੇ ਪਾਇਆ ਪੀਹ ਕੇ, ਬਦਾਮ ਪਾਇਆ ਪੀਹ ਕੇ। ਆਹ ਹੀ ਤਿੰਨ ਚਾਰ ਹੀ ਪੀਹ, ਬਾਕੀ ਸੂਜੀ ਕਿੱਲੋ, ਅੱਧਾ ਕਿੱਲੋ ਕੁਛ ਇੰਨਾ ਕੁ ਆਟਾ ਸੀਗਾ, ਇੰਨਾ ਕੁ ਹੀ ਪਾਇਆ। ਪਹਿਲਾਂ ਖਾਧਾ ਨਹੀਂ, ਫੇਰ ਖਰਾਬ ਕਰ ਦਿੱਤਾ। ਇੰਨੀ ਵਧੀਆ ਚੀਜ਼ ਸੀ ਪੁੱਤ, ਤੇ ਖਾਧਾ ਹੀ ਨਹੀਂ।
ਹਮ, ਨਾ ਮਸ਼ੀਨ ਮੈਂ ਚੱਕੀ ਨਹੀਂ ਲਿਆਈ। ਤੇ ਤੁਸੀਂ ਪਾ ਦਿੰਦੀ ਕੱਟ ਕੇ ਮਿਰਚਾਂ।
ਮਿਰਚਾਂ ਕਰਕੇ ਮੈਂ ਕਿਹਾ ਚੱਲ ਮਿਰਚਾਂ ਵੀ ਹੈ ਨਹੀਂ ਤਾਂ ਚੱਲ ਲੈ ਲੈਂਦੀ ਹਾਂ। ਤੇ ਮੈਂ 20 ਰੁਪਈਏ ਗਾਜਰਾਂ ਕਹਿੰਦਾ, ਫਿਰ ਮੈਂ ਲੈ ਹੀ ਲਈ। ਮੈਂ ਕਿਹਾ ਚੱਲ ਗਾਜਰਾਂ ਲੈ ਲੈਂਦੀ ਹਾਂ।
ਥੋੜੀ ਆ ਓਦਾਂ ਸਬਜ਼ੀ, ਆਲੂ ਵੀ ਹੋਣੇ ਪਈ ਆ।
ਆਲੂ ਹੈ ਨਹੀਂ ਸੀ। ਹੂੰ।
ਠੀਕ ਆ ਉਦਾਂ ਵੀ ਆਲੂ ਵੀ ਮੈਂ ਕਿਹਾ ਥੋੜੇ ਆਲੂ ਜ਼ਿਆਦਾ ਪਾ ਲਾਂਗੇ। ਵਿੱਚ ਹੋਣੇ ਆ ਓਦਾਂ ਇੱਕ ਦੋ ਕੁ ਬਰੀਕ ਜਿਹੇ।
ਉਹ ਖਾ ਲਾ ਕਾਕਾ, ਖਾਣਾ ਤਾਂ ਉਹ ਖਾ ਲਾ ਪੂਰੀ ਉਹਨੂੰ।
ਉਹਨੂੰ ਵੀ ਉਹਨੇ ਕਹਿਣਾ ਏਦਾਂ ਦਾ ਬਣਾਉਂਦਾ।
ਆਹ।
ਰੱਖ ਲਓ, ਰਹਿਣ ਦੋ।
ਉਹਨੇ ਇੱਕ ਪੀਣੀ ਸੀ।
ਗੋਲਾ ਜਿਹਾ ਬਣਾ ਲਓ, ਬਣਾ ਦੇਵੇ ਨਾ।
ਵਧੀਆ ਚੀਜ਼ ਹੈ ਉਹ ਤਾਂ ਇਹ ਬਣਾਉਣੀ ਹੈ।
ਆਹੋ, ਵਧੀਆ, ਨਾਲੇ ਪੋਲੀ ਜੀ ਆ।
ਰਿਫਾਇੰਡ ਮੁੱਕ ਗਿਆ ਹੈਗਾ।
ਹੈਗਾ, ਮੈਂ ਕਿਹਾ ਚੱਲ ਵਿੱਚ ਪਾ ਲਾਂਗੇ, ਵਿੱਚ ਪਾ ਲਾਂਗੇ ਰਿਫਾਇੰਡ ਹੁਣ।
ਆਹੋ, ਬੋਤਲ ਸੋਹਣੀ ਆ।
ਹਮ।
ਹਾਂਜੀ।
ਓ।
ਉਹ ਇਹ ਬੈੱਡ ਤੇ ਕਿੰਨਾ ਖਲਾਰਾ ਪਾਇਆ।
ਬੈੱਡ ਤੇ ਸਮਰ ਟੋਪੀ ਲੈ ਕੇ ਆ ਪੁੱਤ ਆਪਣੀ।
ਟੋਕਰੀ ਚ ਪਾ ਲਾ ਪੁੱਤ। ਉਹਦੇ ਅੱਧੀ ਤਾਂ ਟੋਕਰੀ ਚ ਪਾਤੀ ਆ। ਟੋਕਰੀ ਚ ਪਾ ਦੇ। ਓਏ, ਟੋਕਰੀ ਚ ਪਾ ਦੇ, ਪਾ ਦੇ। ਪਾ ਇੱਧਰ ਪੱਤੀ ਵੀ ਨਹੀਂ ਜਗਾਈ। ਪਾ ਦੋ।